सर की नाम है थोड़ा से की डिजाइनेशन सर मेरा नाम रवि दत्ता है मेरा रैंक एएसआई है ਜੀ ਆਰਪੀ ਤੋਂ ਸਰ ਅੱਜ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ ਉਸ ਬਾਰੇ ਜਾਣਕਾਰੀ ਦੇ ਦਿਓ ਸਰ ਇੱਕ ਟ੍ਰੇਨ ਆ 0157 ਇਹ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ ਇਹਦੇ ਜਿਹੜੇ ਦਤਿਆ ਦੇ ਫੈਮਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਨ ਉਮਰ ਹੋਏਗੀ 26-27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ। ਉਹ ਟ੍ਰੇਨ ਚੱਲਨ ਤੇ ਉਹ ਏਸੀ ਡੱਬੇ ਚ ਵੜਨ ਲੱਗੀ ਸੀ ਕਿ ਉਹ ਤਾਂ ਪੈ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਿਆ। ਉਹਦੇ ਇੱਕ ਲੱਤ ਕੱਟ ਗਈ ਸਰ। ਫਿਰ ਉਸ ਨੂੰ ਲਾਈਨਾਂ ਤੁਸੀਂ ਕਢਾ ਆ ਗਏ। ਐਂਬੂਲੈਂਸ ਬੁਲਾਈ ਤੇ ਰਜਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਉਹ। ਤਰਪੀ ਜਦਾਂ। ਸਰ ਇਹ ਕਿੰਨਾ ਕਿਥੇ ਲਾਪਰਵਾਹੀ ਦਾ ਕਾਰਨ ਹੀ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਿਰ ਉੱਤੋਂ ਛਾਲ ਮਾਰਨਾ। ਸਰ ਪਬਲਿਕ ਮੰਨਦੀ ਨਹੀਂ ਅਸੀਂ ਬਹੁਤ ਰੌਲਾ ਪਈਦਾ ਜੀ। ਵੀ ਟ੍ਰੇਨ ਆ ਗਈ ਆ ਪਿੱਛੇ ਹੋ ਜਾਓ। ਜਨਰਲ ਸਵਾਰੀਆਂ ਨੂੰ ਰੋਲਾ ਪਈ ਤਾਂ ਜਲਦੀ ਚੜਜੋ ਉਤਰ ਜਾ ਜਲਦੀ ਟ੍ਰੇਨ ਤੇ ਰੋਕੀ ਤਾਂ ਲੋਕਾਂ ਨੂੰ ਪਰ ਲੋਕ ਨਹੀਂ ਮੰਨਦੇ ਸਰ ਕਿ ਉਹ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ ਅਸੀਂ ਤਾਂ ਇਹ ਆਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਅਸੀਂ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਿਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਰ ਅੱਗੇ ਅੱਗੇ ਹਮ ਲੱਭਿਆ ਬਤਾਉ ਮਾਰੀ ਬਣਾਉਂਦੇ ਕੋਈ ਗੱਲ ਤੋਂ ਹੋ ਗਿਆ